Qadian 'ਚ ਸੂਟਾਂ ਦੇ ਰੇਟਾਂ 'ਚ ਹੋ ਚੁੱਕੇ ਨੇ ਜ਼ਬਰਦਸਤ ਧਮਾਕੇ। ਪੰਦਰਾਂ ਪੰਦਰਾਂ ਸੌ ਰੁਪਏ ਵਾਲੇ ਸੂਟ ਮਿਲ ਰਹੇ ਨੇ ਮਹਿਜ਼ ਪੰਜ ਪੰਜ ਸੌ ਰੁਪਏ ਦੇ ਵਿੱਚ। ਇੰਨਾ ਹੀ ਨਹੀਂ, ਤਿੰਨ ਤਿੰਨ ਹਜ਼ਾਰ ਰੁਪਏ ਵਾਲੇ ਸੂਟ ਮਿਲ ਰਹੇ ਨੇ ਇੱਕ ਇੱਕ ਹਜ਼ਾਰ ਰੁਪਏ ਦੇ ਵਿੱਚ। ਲਹਿੰਗੇ, ਡਰੈਸਾਂ, ਸ਼ਰਾਰੇ, ਗਰਾਰੇ ਤੇ ਵੀ ਮਿਲ ਰਿਹਾ ਹੈ ਭਾਰੀ ਡਿਸਕਾਊਂਟ।
ਦੇਖੋ ਜੀ, ਕੱਪੜਾ ਦੇਣਾ ਵਧੀਆ ਤੇ ਰੇਟ ਲੈਣਾ ਘੱਟ। ਆਹ ਚੱਕੋ, ਬਾਜ਼ਾਰਾਂ ਦੇ ਵਿੱਚ ਆਹ ਨੈਸ਼ਨਲ ਕਰੇਵ ਦਾ ਸੂਟ, ਪਿਓਰ ਦਾ ਚਨੌਣ ਦਾ ਦੁਪੱਟਾ, ਪੰਦਰਾਂ ਸੋਲਾਂ ਸੂਟ ਦੇਣਾ ਪੰਜ ਸੌ ਰੁਪਏ 'ਚ।
ਆਹ ਦੇਖੋ ਵੀ ਫਾਇਦੇ ਤਾਂ ਵਾਕਈ ਬਹੁਤ ਆ। ਆਹ ਦੇਖੋ ਬਾਜ਼ਾਰ ਜਿਹੜਾ ਅਠਾਰਾਂ ਸੌ ਉੱਨੀ ਸੌ ਦਾ ਸੂਟ ਤੇ ਸਾਢੇ ਅੱਠ ਸੌ ਦਾ, ਇੱਕ ਹਜ਼ਾਰ ਰੁਪਇਆ ਇੱਕ ਸੂਟ ਪਿੱਛੇ ਤੁਹਾਡਾ ਬਚ ਗਿਆ।
ਇਹ ਹੈਂਡ ਵਰਕ ਚੈੱਕ ਕਰ ਦੋ, ਕੈਮਰੇ ਵਾਲੇ ਵੀਰੇ ਨਿਗਾਹ ਮਾਰਦੇ ਕਰਾਂ ਦੀ। ਆਹ ਚੈੱਕ ਕਰੋ ਦੁਪੱਟਾ, ਦੁਪੱਟਿਆਂ ਦੇ ਸਾਈਜ਼ ਦੇਖ ਲਓ। ਬਾਜ਼ਾਰਾਂ ਦੇ ਰੇਟ ਤਿੰਨ ਤਿੰਨ ਹਜ਼ਾਰ ਆ ਨੈਚੁਰਲ ਕਰੇਵ ਦਾ, ਪੰਦਰਾਂ ਸੌ ਰੁਪਏ ਦਾ ਸੂਟ ਦੇ ਦੇਣਾ ਪੰਦਰਾਂ ਸੌ ਰੁਪਏ।
ਆਹ ਦੇਖੋ ਤੁਸੀਂ ਦੁਪੱਟੇ ਲੈਣੇ ਆ, ਤੁਸੀਂ ਲੈਣੀਆਂ ਹੈਗੀਆਂ ਫੁਲਕਾਰੀਆਂ, ਇਹਦੇ ਵਿੱਚ ਵੀ ਦੇਖੋ ਤੁਸੀਂ ਜਾਗੋਆਂ ਤੇ ਜਾਣਾ ਤਾਂ ਇਹਦੇ ਵਿੱਚ ਵੀ ਫਾਇਦੇ ਆ। ਇਹ ਕਿੰਨੇ ਦੀ ਆ? ਬਾਜ਼ਾਰ 'ਚ ਪੰਦਰਾਂ ਸੌ, ਸਾਡੇ ਕੋਲ ਪੰਜ ਸੌ ਰੁਪਏ 'ਚ ਲੈ ਜਾਓ।
ਆਹ ਚੱਕੋ ਲਹਿੰਗੇ ਭਾਰੇ ਭਾਰਿਆਂ 'ਚ ਵੱਡੇ ਫਾਇਦੇ ਕਰ ਦਿੰਨੇ ਆ। ਬਾਜ਼ਾਰਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਹਜ਼ਾਰ ਰੈਂਟ, ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦਾ ਲਹਿੰਗਾ ਸਿਰਫ ਔਰ ਸਿਰਫ ਸਤਾਰਾਂ ਸੌ ਪੰਜਾਹ ਰੁਪਏ 'ਚ ਲਹਿੰਗਾ ਦੇ ਦੇਣਾ।
ਬਾਜ਼ਾਰਾਂ ਦੇ ਵਿੱਚ ਜਾਓਗੇ ਇਹਦਾ ਰੈਂਟ ਤੀਹ ਹਜ਼ਾਰ, ਪੈਂਤੀ ਹਜ਼ਾਰ, ਬੱਤੀ ਹਜ਼ਾਰ ਏਦਾਂ ਰੈਂਟ ਚੱਲਦੇ ਆ, ਪਰ ਸਾਡੇ ਕੋਲ ਰੈਂਟ ਨਾਲੋਂ ਵੀ ਅੱਧੇ ਅੱਧੇ ਰੇਟ ਕਰਤੇ ਲਹਿੰਗਿਆਂ ਦੇ। ਬੜੀਆ ਤਿਉਹਾਰ ਆ ਗਿਆ, ਤੁਸੀਂ ਭੈਣਾਂ ਨੂੰ ਪੈਸੇ ਨਾ ਦਿਓ, ਪੈਸੇ ਦੇ ਬਜਾਏ ਇਦਾਂ ਦੇ ਸੋਹਣੇ ਸੋਹਣੇ ਸੂਟ ਦੇ ਦਿਓ। ਆਹ ਸੂਟ ਦੋਗੇ ਖੁਸ਼ ਹੋ ਜੂ। ਜਿਹੜੇ ਇਦਾਂ ਦੇ ਭਾਰੇ ਭਾਰੇ ਸੂਟ ਤੁਸੀਂ ਜਾ ਕੇ ਸ਼ੋਰੂਮਾਂ 'ਚ ਲੈਂਦੇ ਹੋ, ਹੈਵੀ ਸੂਟ ਦੋ ਦੋ ਲੱਖ ਰੁਪਏ ਦੀ ਦਾਜਬਰੀ ਬਣਦੀ ਆ, ਇੱਥੇ ਦੋ ਲੱਖ ਵਾਲੀ ਦਾਜਬਰੀ ਤੁਹਾਨੂੰ ਅੱਸੀ ਹਜ਼ਾਰ ਰੁਪਏ 'ਚ ਆਪਾਂ ਦੇ ਦੇਣੀ ਆ।
ਆਹ ਡਰੈਸ ਚੈੱਕ ਕਰ ਲਓ, ਚੰਡੀਗੜ੍ਹ, ਮੋਹਾਲੀ, ਦਿੱਲੀ ਵੱਡੇ ਵੱਡੇ ਏਰੀਆ ਦੇ ਵਿੱਚ ਆਹ ਡਰੈਸਾਂ ਪਾਈਆਂ ਜਾਂਦੀਆਂ। ਬਾਜ਼ਾਰਾਂ ਦੇ ਵਿੱਚ ਰੇਟ ਚੈੱਕ ਕਰ ਲਓ, ਪੰਦਰਾਂ ਹਜ਼ਾਰ ਵੀਹ ਹਜ਼ਾਰ ਦੀ ਡਰੈਸ ਸੰਤਾਲੀ ਸੌ ਪੰਜਾਹ।
ਸ਼ਰਾਰਿਆਂ ਦੇ ਕੰਮ ਦੇਖੋ ਤੁਸੀਂ, ਸ਼ਰਟ ਤਾਂ ਹੈਵੀ ਹੈਵੀ ਆ, ਸ਼ਰਾਰਿਆਂ ਦੇ ਉੱਤੇ ਵੀ ਕੰਮ ਕਿੰਨਾ ਸੋਹਣਾ। ਆਹ ਦੇਖੋ ਪੂਰਾ ਟੌਪ ਦਾ ਪੀਸ, ਇਹਦੇ ਵਿੱਚ ਸਾਨੂੰ ਰੰਗ ਦੇ ਦਿਆਂਗੇ, ਸਾਈਜ਼ ਸਾਰੇ ਮਿਲ ਜਾਣੇ ਆ। ਬਾਰ-ਬਾਰ ਕਹਿ ਰਹੇ ਆ ਛੇਤੀ ਆ ਜਾਓ, ਭਾਰੇ ਭਾਰੇ ਸੂਟਾਂ ਦੇ ਵੱਡੀਆਂ ਆਫਰਾਂ ਲੱਗ ਗਈਆਂ Qadian ਦੇ ਵਿੱਚ।
ਦੇਖੋ ਜੀ, ਨਵੇਂ ਨਵੇਂ ਡਰੈਸਾਂ, ਨਵੇਂ ਨਵੇਂ ਸ਼ਰਾਰੇ ਗਰਾਰੇ ਲਹਿੰਗਾ। ਆਹ ਚੈੱਕ ਕਰੋ ਜੀ, ਡੰਮੀਆਂ ਤੇ ਪੂਰੇ ਰਾਇਲ ਕਲਾਸ ਪੀਸ ਲੱਗੇ ਆ। ਵੱਡੇ ਵੱਡੇ ਸ਼ੋਰੂਮਾਂ ਤੇ ਡੰਮੀਆਂ ਤੇ ਪੀਸ ਲਾ ਕੇ ਦਿਖਾ ਕੇ ਕੋਈ ਦਸ ਹਜ਼ਾਰ, ਕੋਈ ਪੰਦਰਾਂ ਹਜ਼ਾਰ, ਕੋਈ ਵੀਹ ਹਜ਼ਾਰ, ਪੱਚੀ ਹਜ਼ਾਰ ਲਿੱਤਾ ਜਾਂਦਾ। ਭਾਜੀ ਅਸੀਂ ਰਾਇਲ ਕਲਾਸ ਚੀਜ਼ਾਂ ਦੇ ਰਹੇ ਹਾਂ ਅੱਧ ਰੇਟਾਂ 'ਚ, ਅੱਧ ਰੇਟਾਂ ਦੇ ਵਿੱਚ।
ਹਾਂਜੀ ਦੇਖੋ ਜੀ, ਸਾਡੇ ਕੋਲ ਪੱਚੀ ਸੌ ਰੁਪਏ ਤੋਂ ਡਰੈਸ ਸ਼ੁਰੂ ਹੋ ਜਾਂਦੀ ਆ, ਤਿੰਨ ਹਜ਼ਾਰ, ਪੈਂਤੀ ਸੌ, ਪੰਤਾਲੀ ਸੌ, ਪੰਜ ਹਜ਼ਾਰ, ਪੈਂਹਠ ਸੌ, ਐਦਾਂ ਰੇਂਜਾਂ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਦੇਣੀਆਂ ਆ। ਆਉਣਾ ਕਿੱਥੇ ਆ ਤੁਸੀਂ? Matu Shree Dastar Qadian ਆ ਜਾਓ। ਬਹੁਤ ਵੱਡੀ ਗ੍ਰੈਂਡ ਸੇਲ ਜਿਹਨੂੰ ਕਹਿੰਦੇ ਆ ਉਹ ਲਾ ਦਿੱਤੀ ਹੈਗੀ ਆ।
ਤੇ ਫਾਇਦਾ ਕੀ ਹੈ? ਲਹਿੰਗੇ ਸ਼ਰਾਰੇ ਗਰਾਰੇ ਸੂਟ ਤਾਂ ਹੈਗੇ ਹੀ ਆ, ਇੱਥੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਪੈਂਟਾਂ, ਸ਼ਰਟਾਂ, ਦਸਤਾਰਾਂ, ਟਾਈਆਂ, ਕੰਬਲ, ਰਜਾਈਆਂ, ਸਾਰਾ ਕੁਛ ਹੀ ਇੱਕ ਛੱਤ ਹੇਠਾਂ ਤੁਹਾਨੂੰ ਅਸੀਂ ਦੇ ਦੇਣਾ ਜੀ।
ਸੋ ਛੇਤੀ ਆ ਜਾਓ, ਬਹੁਤ ਵੱਡੇ ਫਾਇਦੇ ਆ। ਰੱਖੜੀ ਦੇ ਉੱਤੇ ਵੀ ਫਾਇਦੇ ਕਰ ਰਹੇ ਆ, ਵਿਆਹ ਸ਼ਾਦੀ ਦੇ ਕੱਪੜੇ 'ਚ ਫਾਇਦੇ ਕਰ ਰਹੇ ਆ। ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਹਜ਼ਾਰ ਦੇਵਾਂਗੇ, ਇੱਕ ਲੱਖ ਵਾਲਾ ਕੱਪੜਾ ਚਾਲੀ ਹਜ਼ਾਰ ਦੇਵਾਂਗੇ। ਜਿਹੜੇ ਹੈਵੀ ਸੂਟ ਤੁਸੀਂ ਲੈਣੇ ਆ, ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੇ ਜੇ ਤੁਸੀਂ ਲੈਣੇ ਹੋ, ਜਿਹੜੀ ਦੋ ਲੱਖ ਰੁਪਏ ਦਾਜਵਰੀ ਬਣਨੀ ਆ, ਇੱਥੇ ਅੱਸੀ ਹਜ਼ਾਰ 'ਚ। ਗਰੰਟੀ ਲਿਖ ਕੇ ਦੇਣ ਨੂੰ ਤਿਆਰ ਆ, ਹੋਰ ਪਾਸੇ ਹੁਣ ਜਾਣ ਦੀ ਲੋੜ ਨਹੀਂ। ਆ ਜਾਓ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.